ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਮੱਲਾ, ਜ਼ਿਲ੍ਹਾ ਇਹਨੂੰ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਆ। ਤੇ ਅੱਜ ਬਾਈ ਕੋਲ ਇੱਕ ਕੱਟੀ ਆਈ ਆ, ਬਹੁਤ ਜ਼ਿਆਦਾ ਸੋਹਣੀ। ਬਾਈ ਦਾ ਵਪਾਰ ਦਾ ਕੰਮ ਆ ਤੇ ਨੀਲੀ ਰਾਵੀ ਆ ਬਾਈ, ਥੋੜ੍ਹੀ ਵੱਧ ਚਿੱਟੀ ਆ। ਇਹ ਮੈਨੂੰ ਪਤਾ ਨਹੀਂ ਕ੍ਰੋਸ ਚ ਆ ਕਿ ਕਿੱਦਾਂ, ਤੇ ਬਾਕੀ ਦੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਬਾਈ ਆਪਣਾ?
ਬਾਈ ਨਾਮ ਇੰਦਰਜੀਤ ਆ ਬਾਈ।
ਬਾਈ ਦਾ ਨਾਮ ਇੰਦਰਜੀਤ ਆ। ਤੇ ਹਾਂਜੀ, ਕੱਟੀ ਦੀ ਡਿਟੇਲ ਦੱਸੋ, ਕਿੰਨੇ ਟਾਈਮ ਦੀ ਹੈ ਜੀ?
ਇਹ ਬਾਈ ਦੋ ਦੰਦ ਆ, ਨੀਲੀ ਰਾਵੀ ਜੀ ਆ ਗਈ, ਸਾਰੀਆਂ ਨਿਸ਼ਾਨੀਆਂ ਬਾਈ।
ਹਾਂਜੀ।
ਤੇ ਪਹਿਲਾਂ ਤੁਹਾਨੂੰ ਜ਼ਿਲ੍ਹਾ ਦਾ, ਜ਼ਿਲ੍ਹਾ ਫਰੀਦਕੋਟ, ਪਿੰਡ ਮੱਲਾ, ਤਹਿਸੀਲ ਜੈਤੋ ਆ ਬਾਈ।
ਠੀਕ ਹੋ ਜੀ। ਠੀਕ ਹੋ ਜੀ।
ਤੇ ਦੋ ਦੰਦ ਆ ਬਾਈ, ਤਾਰਾਂ ਦੇਈ ਜਾਂਦੇ, ਟੰਗ ਦਿਹਾੜੀ ਚ ਬਣ ਜੂ।
ਇਸ ਟਾਈਮ ਦੋ ਦੰਦ ਆ। ਠੀਕ ਹੋ ਜੀ, ਤਾਰਾਂ ਦਿੰਦੀ ਹੈ ਬਾਈ।
ਅੱਜ ਤੋਂ ਪਹਿਲਾਂ ਘੰਟਾ ਦੀ ਵੀ ਨਹੀਂ ਬਣੀ ਇਹ।
ਠੀਕ ਹੋ ਜੀ, ਪਹਿਲੀ ਵਾਰੀ ਪਾਉਂਦੀ ਮਤਲਬ?
ਆ ਪਹਿਲੀ ਵਾਰ ਬਣੀ, ਤਾਰਾਂ ਬਹੁਤ ਦੇਈ ਜਾਂਦੀ ਆ।
ਠੀਕ ਹੋ ਜੀ। ਤੇ ਇਹਦੀ ਕਿੰਨਾ ਮਾਂ ਦਾ ਦੁੱਧ ਦਾ ਰਿਕਾਰਡ ਪਤਾ ਜੀ ਕਿੰਨਾ ਜੀ?
ਮਾਂ ਬਹੁਤ ਚੰਗੇ, ਸਤਾਰਾਂ ਅਠਾਰਾਂ ਲੀਟਰ ਸੀਗਾ ਮਾਂ ਦੇ ਥੱਲੇ ਬਈ।
ਤੇ ਆਪਣੇ ਘਰ ਦੀ ਸੀਗੀ ਮੱਝ?
ਨਾ ਮੈਂ ਦੋਸਤ ਤੋਂ ਲਈ ਆ ਇਹ, ਕ੍ਰਾਂਤੀ ਵਾਲਾ ਜੀ ਆਖੀ ਜਾਂਦਾ, ਮਾਂ ਵੀ ਵਿਖਾ ਦਾਂਗੇ।
ਠੀਕ ਹੋ ਜੀ, ਦੋਸਤ। ਠੀਕ ਹੋ ਜੀ, ਮਾਂ ਵੀ ਦਿਖਾ ਦੋਗੇ। ਬਹੁਤ ਸੋਹਣਾ ਬਾਈ, ਤੁਸੀਂ ਵੇਖ ਹੀ ਸਕਦੇ ਹੋ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ।
ਹੀਰੇ ਵਰਗੀ ਆ, ਮਜਬੂਰੀ ਬਣ ਗਈ ਬੰਦੇ ਦੀ ਬਾਈ ਦੀ, ਬੰਦਾ ਦੋਸਤ ਹੀ ਸੀ।
ਠੀਕ ਹੋ ਜੀ, ਮੂੰਹ ਮੱਥੇ ਦੀ ਦੇਖ ਸਕਦੇ ਹੋ, ਬਹੁਤ ਚੰਗੀ ਆ ਬਾਈ, ਸਿੰਗ ਬਹੁਤ ਚੰਗੇ ਆ। ਤੇ ਮਾੜਾ ਜਿਹਾ ਤੋਰਾ ਦਿਖਾ ਦੇ ਜੇ ਬਾਈ ਤੁਰਦੀ ਆ ਤਾਂ।
ਆਪਣੇ
ਦੇਖ ਸਕਦੇ ਹੋ ਬਾਈ ਤੁਸੀਂ, ਤੋਰਾ ਵੀ ਦੇਖ ਸਕਦੇ ਹੋ।
ਹੋਰ
ਮੋੜ ਦੇ ਬਾਈ, ਕਈ ਵਾਰੀ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਹੈ ਬਾਈ। ਤੇ ਤੁਸੀਂ ਬਾਈ ਦਾ WhatsApp number 'ਤੇ ਵੀਡੀਓ ਮੰਗਾ ਸਕਦੇ ਹੋ।
ਬਾਈ ਜੀ ਸ਼ੌਂਕ ਨੇ ਰੱਖੀ ਹੋਈ ਜੀ ਤੋਂ ਲੈ ਕੇ ਆਇਆ ਥਾਂ ਥੁਣਾ ਦੇ।
ਥਣ ਥੁਣ ਬਹੁਤ ਸੋਹਣੀਆਂ ਬਾਈ, ਦੋਨਾਂ ਅੱਖਾਂ ਇੱਕੋ ਜਿਹੀਆਂ ਬਾਈ।
ਲਾਲ ਲਾਲ ਧਾਰੀ ਆ ਬਾਈ, ਥਣਾ ਥੁਣਾ ਦਾ ਟਿਕਾਣਾ ਹੀ ਕੋਈ ਨਹੀਂ।
ਥਣ ਵੇਖ ਸਕਦੇ ਹੋ। ਤੇ ਇਸੇ ਤਰ੍ਹਾਂ ਬਾਈ ਕੀ ਬਾਈ ਕਿੰਨਾ ਮੁੱਲ ਮੁੱਲ ਕਰਦੇ ਬਾਈ ਆਪਾਂ?
ਤੇਤੀ ਹਜ਼ਾਰ ਲੈਣ ਦੇ ਨੇ ਬਾਈ।
ਮੁੱਲ ਬਾਈ ਤੇਤੀ ਹਜ਼ਾਰ ਕਰਦੇ ਆ। ਫੋਨ ਨੰਬਰ ਬੋਲ ਦਿਓ ਜੀ ਆਪਦਾ।
ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਤਿੰਨ ਸੌ ਛਪੰਜਾ ਬਾਈ, ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਤਿੰਨ ਸੌ ਛਪੰਜਾ ਬਾਈ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂ, ਠੀਕ ਹੋ ਜੀ। ਇਸੇ ਤਰ੍ਹਾਂ ਬਾਈ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਜੇ ਕਿਸੇ ਭਰਾ ਨੂੰ ਇਹ ਕੱਟੀ ਚਾਹੀਦੀ ਹੋਵੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਤੇ ਜੇ ਕਿਸੇ ਭਰਾ ਨੇ ਔਨਲਾਈਨ ਕੱਟੀ ਲੈਣੀ ਆ ਬਾਈ, ਤੇ ਥੋੜ੍ਹੇ ਪੈਸੇ ਵੀਰੇ ਪਹਿਲਾਂ ਅਕਾਊਂਟ 'ਚ ਪਾ ਦਿਆ ਕਰੋ, ਤੇ ਉਹਦੇ ਨਾਲ ਤੁਹਾਡਾ ਸੌਦਾ ਪੱਕਾ ਹੋ ਜਾਂਦਾ ਬਾਈ। ਕੱਲ੍ਹ ਨੂੰ।